Aaj News Wala ਦੇ ਉੱਪਰ ਹੁਣ ਤੱਕ ਦੀ ਵੱਡੀ ਬ੍ਰੇਕਿੰਗ ਨਿਊਜ਼ ਨਿਕਲ ਕੇ ਆ ਰਹੀ ਹੈ। New Ontario Express Entry draw CRS score 290 ਤੇ 393 ਨੂੰ ਘੋਸ਼ਿਤ ਕਰ ਦਿੱਤਾ ਗਿਆ। ਇੱਕ ਵੱਡੀ ਗੁੱਡ ਨਿਊਜ਼ ਨਿਕਲ ਕੇ ਇਸ ਵਕਤ ਸਾਹਮਣੇ ਆ ਰਹੀ ਹੈ। 5 ਸਤੰਬਰ 2024 ਨੂੰ ਉਨਟਾਰੀਉ ਨੇ ਇੱਕ ਨਵਾਂ express entry draw ਕੱਢਿਆ, ਜਿਸ ਵਿੱਚ ਫ੍ਰੈਂਚ ਬੋਲਣ ਵਾਲੇ ਹੁਨਰਮੰਦ ਵਰਕਰ ਸਟਰੀਮ ਦੇ ਯੋਗਤਾ ਮਾਪਦੰਡਾਂ ਨੂੰ ਪੂਰਾ ਕਰਨ ਵਾਲੇ ਉਮੀਦਵਾਰਾਂ ਨੂੰ ਸੱਦਾ ਦਿੱਤਾ ਗਿਆ। ਤੇ ਉੱਥੇ ਦੱਸ ਦਈਏ ਕਿ ਇਹ ਡਰਾ 5 ਸਤੰਬਰ 2024 ਦੇ ਦਰਮਿਆਨ ਬਣਾਏ ਗਏ 86 express entry ਪ੍ਰੋਫਾਈਲਾਂ ਨੂੰ ਸੱਦਾ ਭੇਜ ਦਿੱਤਾ ਗਿਆ, ਜਿਸ ਵਿੱਚ 290 ਅਤੇ 393 ਦੇ ਵਿਚਕਾਰ ਇੱਕ ਵਿਆਪਕ ਰੈਂਕਿੰਗ ਸਿਸਟਮ CRS score ਹਨ। ਸੱਦਿਆਂ ਦੀ ਇੰਨੀ ਘੱਟ ਗਿਣਤੀ ਦਾ ਮਤਲਬ express entry ਪੂਲ ਦੇ ਵਿੱਚ 290 CRS score ਤੋਂ ਘੱਟ ਬਿਲਡ ਅਪ ਹੈ। ਸੱਦੇ ਗਏ ਉਮੀਦਵਾਰ ਜੋ OINP French ਬੋਲਣ ਵਾਲੇ ਹੁਨਰਮੰਦ ਵਰਕਰ ਸਟਰੀਮ ਦੀ ਯੋਗਤਾ ਦੇ ਮਾਪਦੰਡਾਂ ਨੂੰ ਪੂਰਾ ਕਰਦੇ ਨੇ, ਆਪਣੇ ਸੂਬੇ ਨਾਮਜ਼ਦਗੀ ਦਾ ਦਾਅਵਾ ਕਰਦੇ ਨੇ ਅਤੇ 600 ਵਾਧੂ CRS ਅੰਕ ਪ੍ਰਾਪਤ ਕਰਦੇ ਨੇ। ਇਹ ਅਗਲੇ ਫੈਡਰਲ express entry draw ਵਿੱਚ ਸਥਾਈ ਨਿਵਾਸ ਦੇ ਲਈ ਅਪਲਾਈ ਕਰਨ ਲਈ ਸੱਦਾ ITA ਪ੍ਰਾਪਤ ਕਰਨ ਦੀ ਸੰਭਾਵਨਾ ਨੂੰ ਮਹੱਤਵਪੂਰਨ ਤੌਰ ਤੇ ਵਧਾਏਗਾ। ਤੇ ਉੱਥੇ ਤੁਹਾਨੂੰ ਦੱਸ ਦਈਏ ਕਿ ਜਿਸ ਚੀਜ਼ ਦੀ ਜਾਣਕਾਰੀ ਤੁਹਾਨੂੰ ਹੋਣੀ ਚਾਹੀਦੀ ਹੈ, ਉਸ ਵਿੱਚ ਫ੍ਰੈਂਚ ਬੋਲਣ ਵਾਲੇ ਵਰਕਰਾਂ ਦੇ ਲਈ CRS score ਘਟਾਓ, Ontario Express Entry French speaking skilled worker stream ਦੀ ਯੋਗਤਾ, 2024 ਵਿੱਚ OINP express entry draw ਦਾ ਸਾਰ, ਫ੍ਰੈਂਚ ਬੋਲਣ ਵਾਲੇ ਵਰਕਰਾਂ ਦੇ ਲਈ CRS ਸਕੋਰਾਂ ਦੀ ਕਮੀ। ਇਹ ਡਰਾ 2024 ਵਿੱਚ OINP French ਬੋਲਣ ਵਾਲੇ ਹੁਨਰਮੰਦ ਵਰਕਰ ਸਟਰੀਮ ਦੇ ਤਹਿਤ ਯੋਗਤਾ ਤੀਜਾ ਡਰਾ ਹੈ ਤੇ ਇਸ ਸਾਲ ਕੁੱਲ 1282 ਸੂਬੇ ਨਾਮਜ਼ਦਗੀਆਂ ਦੇ ਨਾਲ ਨਿਕਲ ਕੇ ਬਾਹਰ ਆਏ ਨੇ। ਉੱਪਰਲੀ CRS score range ਜੂਨ ਦੇ ਪਿਛਲੇ ਡਰਾ ਦੇ ਮੁਕਾਬਲੇ 16 ਪੁਆਇੰਟ ਅਤੇ ਜਨਵਰੀ ਵਿੱਚ ਇਸੇ ਤਰ੍ਹਾਂ ਡਰਾ ਦੇ ਮੁਕਾਬਲੇ 75 ਪੁਆਇੰਟ ਘੱਟ ਰਹੀ ਹੈ। ਇਸ ਤੋਂ ਇਲਾਵਾ ਜੂਨ ਦੇ ਡਰਾ ਦੇ ਮੁਕਾਬਲੇ ਹੇਠਲੇ ਕੱਟ ਆਫ ਸਕੋਰ ਵਿੱਚ ਵੀ 15 ਅੰਕ ਦੀ ਗਿਰਾਵਟ ਦਰਜ ਕੀਤੀ ਗਈ ਹੈ। ਜਨਵਰੀ ਦੇ ਡਰਾ ਤੋਂ ਬਾਅਦ 27 ਅੰਕ ਘਟ ਗਏ ਨੇ। ਮਿਤੀ ਅਤੇ ਸਮਾਂ NOI ਜਾਰੀ ਕੀਤੇ ਗਏ 2024 ਜੂਨ 20 ਨੂੰ ਤੇ ਜਾਰੀ ਕੀਤੇ ਗਏ NOI ਦੀ ਸੰਖਿਆ 212, CR score ਦੀ ਰੇਂਜ 305 ਤੋਂ 409 ਤੇ IRCC express entry system ਵਿੱਚ ਬਣਾਏ ਗਏ ਪ੍ਰੋਫਾਈਲ 20 ਜੂਨ 2023 ਤੋਂ 20 ਜੂਨ 2024 ਤੇ ਨੋਟਿਸ ਦੇ ਵਿੱਚ ਜਨਰਲ ਡਰਾ। ਤੇ ਉੱਥੇ ਦੱਸ ਦਈਏ ਕਿ 18 ਜਨਵਰੀ 2024 ਦੇ ਵਿੱਚ ਜਿੱਥੇ ਇੱਕ ਡਰਾ ਜਾਰੀ ਕੀਤਾ ਗਿਆ, ਇਸ ਵਿੱਚ NOC ਦੀ ਸੰਖਿਆ NOI ਦੀ ਸੰਖਿਆ, ਮਾਫ ਕਰਨਾ, 984 ਤੇ CRS score 317 ਤੋਂ 469 ਜਨਵਰੀ 18 2023 ਤੋਂ ਜਨਵਰੀ 2024 ਤੋਂ ਖਾਸ ਕਰਕੇ ਇਹ ਜਿਹੜਾ ਤਿਆਰ ਕੀਤਾ ਗਿਆ ਜਨਰਲ ਡਰਾ ਸੀ ਤੇ ਇਹ ਸੂਬੇ ਨਾਮਜ਼ਦਗੀ ਅਤੇ ਕੈਨੇਡੀਅਨ ਸਥਾਈ ਨਿਵਾਸ ਵਿੱਚ ਸੁਰੱਖਿਅਤ ਕਰਨ ਵਿੱਚ ਫ੍ਰੈਂਚ ਭਾਸ਼ਾ ਦੇ ਵੱਧ ਰਹੇ ਮੁਹਾਰਤ ਨੂੰ ਕਿਤੇ ਨਾ ਕਿਤੇ ਉਜਾਗਰ ਕਰਦਾ ਹੈ। ਕੈਨੇਡੀਅਨ ਸਥਾਈ ਨਿਵਾਸ ਦੀ ਮੰਗ ਕਰਨ ਵਾਲੇ ਵਿਦੇਸ਼ੀ ਨਾਗਰਿਕਾਂ ਲਈ ਫ੍ਰੈਂਚ ਸਿੱਖਣਾ ਇੱਕ ਮਹੱਤਵਪੂਰਨ ਰਣਨੀਤੀ ਵਜੋਂ ਉੱਭਰਿਆ। ਇਹ ਨਾ ਸਿਰਫ ਸੂਬੇ ਨਾਮਜ਼ਦਗੀ ਪ੍ਰਾਪਤ ਕਰਨ ਦੀ ਸੰਭਾਵਨਾ ਨੂੰ ਵਧਾਉਂਦੇ ਨੇ, ਸਗੋਂ ਫ੍ਰੈਂਚ ਬੋਲਣ ਵਾਲੇ ਬਿਨੈਕਾਰਾਂ ਤੇ ਫੋਕਸ ਕਰਨ ਵਾਲੇ ਨਿਸ਼ਾਨਾ express entry draw ਦੀ ਯੋਗਤਾ ਨੂੰ ਵੀ ਵਧਾਉਂਦਾ ਹੈ। ਤੇ ਇਹਦੇ ਨਾਲ ਦੱਸ ਦਈਏ ਕਿ Ontario Express Entry French speak skilled worker stream ਲਈ ਯੋਗਤਾ OINP French speaking skilled worker stream ਦੀ ਯੋਗਤਾ ਪੂਰੀ ਕਰਨ ਵਾਲੇ ਉਮੀਦਵਾਰਾਂ ਨੂੰ ਤੇ ਖਾਸ ਕਰਕੇ ਜਿਸ ਵਿੱਚ ਫੈਡਰਲ ਸਕਿਲਡ ਵਰਕਰ ਪ੍ਰੋਗਰਾਮ ਜਾਂ ਫਿਰ ਕੈਨੇਡੀਅਨ ਐਕਸਪੀਰੀਅੰਸ ਕਲਾਸ ਦੁਆਰਾ ਇੱਕ ਵੈਧ express entry profile, Canadian bachelor degree ਜਾਂ ਇਸ ਤੋਂ ਵੱਧ ਦੇ ਬਰਾਬਰ ਦੇ ਵਿਆਪਕ ਪਿਛੋਕੜ ਰੱਖੋ ਤੇ ਫ੍ਰੈਂਚ ਭਾਸ਼ਾ ਦੀ ਮੁਹਾਰਤ ਟੈਸਟ TCF ਤੇ TEF Canada ਤੇ ਕੈਨੇਡੀਅਨ ਲੈਂਗੁਏਜ ਬੈਂਚਮਾਰਕ CLB ਜਾਂ ਫਿਰ 7 ਜਾਂ ਇਸ ਤੋਂ ਵੱਧ ਦੇ ਸਕੋਰ ਤੁਸੀਂ ਪ੍ਰਾਪਤ ਕਰੋ। ਅੰਗਰੇਜ਼ੀ ਭਾਸ਼ਾ ਵਿੱਚ ਮੁਹਾਰਤ ਪ੍ਰੀਖਿਆ ਆਈਲੈਟਸ ਦੇ ਅੰਦਰ 6 ਤੇ CLB ਪੱਧਰ ਪ੍ਰਾਪਤ ਹੁੰਦਾ ਹੈ। ਸੈਟਲਮੈਂਟ ਫੰਡਾਂ ਦੀ ਸਬੂਤ ਦਾ ਪ੍ਰਦਰਸ਼ਨ ਕਰੋ ਜਾਂ ਫਿਰ ਬੈਂਕ ਸਟੇਟਮੈਂਟਾਂ, ਨਿਵੇਸ਼ ਸਟੇਟਮੈਂਟਾਂ ਜਾਂ ਫਿਰ ਉਨਟਾਰੀਓ ਤੇ ਨਿਰੰਤਰ ਕੰਮ ਦੇ ਰੁਜ਼ਗਾਰ ਤੋਂ ਆਮਦਨੀ ਦੁਆਰਾ ਯੋਗ ਉਮੀਦਵਾਰਾਂ ਨੂੰ ਉਨਟਾਰੀਓ ਵਿੱਚ ਰਹਿਣ ਦਾ ਆਪਣਾ ਇਰਾਦਾ ਸਾਬਤ ਕਰਨਾ ਚਾਹੀਦਾ, ਤਾਂ ਜੋ ਪ੍ਰਾਂਤ ਵਿੱਚ ਮੌਜੂਦਾ ਜਾਂ ਪਿਛਲੇ ਰੁਜ਼ਗਾਰ, ਨੌਕਰੀਆਂ ਦਾ ਪੇਸ਼ਕਸ਼, ਜਾਇਦਾਦ ਦੀ ਮਾਲਕੀ ਜਾਂ ਪਰਿਵਾਰਕ ਪੇਸ਼ੇਵਰ ਸੰਬੰਧਾਂ ਵਰਗੇ ਕਾਰਕਾਂ ਦੁਆਰਾ ਪ੍ਰਛਾਦਿਤ ਕੀਤਾ ਜਾਂਦਾ ਹੈ। 2024 ਵਿੱਚ OINP express entry draw ਦਾ ਸਾਰ। ਸਤੰਬਰ 2024 ਤੱਕ OINP ਨੇ ਆਪਣੀਆਂ express entry ਸਟਰੀਮਾਂ ਰਾਹੀਂ ਕੁੱਲ 19,019 ਸੱਦੇ ਜਾਰੀ ਕੀਤੇ ਤੇ ਅੱਜ ਦੇ ਡਰਾ ਦੇ ਵਿੱਚ ਖਾਸ ਕਰਕੇ ਰਿਕਾਰਡ ਕੀਤਾ ਗਿਆ ਕਿ ਸਭ ਤੋਂ ਘੱਟ ਸਕੋਰ CRS score 290 ਤੇ 22 ਅਗਸਤ 2024 ਨੂੰ ਪਿਛਲੇ ਡਰਾ ਵਿੱਚ ਸਕਿਲਡ ਟ੍ਰੇਡ ਸਟਰੀਮ ਦੇ ਤਹਿਤ ਵੱਖ-ਵੱਖ ਕਿੱਤਿਆਂ ਨੂੰ ਨਿਸ਼ਾਨਾ ਬਣਾਉਂਦੇ ਹੋਏ 400 ਤੋਂ 435 ਤੱਕ ਦੇ CRS score ਵਾਲੇ ਉਮੀਦਵਾਰਾਂ ਨੂੰ 1287 ਸੱਦੇ ਜਾਰੀ ਕੀਤੇ ਗਏ ਸਨ। ਇਸ ਡਰਾ ਦੇ ਪੂਰੇ ਵੇਰਵੇ ਵੀ ਉਪਲਬਧ ਨੇ। OINP express entry stream ਦੇ ਸੱਦੇ CRS score range ਮਨੁੱਖੀ ਪੂੰਜੀ ਤਰਜੀਹਾਂ ਸਟਰੀਮ 10,038 ਤੇ 352 ਤੇ 480 ਤੇ ਹੁਨਰਮੰਦ ਵਪਾਰਕ ਸਟਰੀਮ ਦੇ ਵਿੱਚ 7699 ਤੇ ਸਕੋਰ 350 ਤੇ 469। ਫ੍ਰੈਂਚ ਬੋਲਣ ਵਾਲੇ ਹੁਨਰਮੰਦ ਵਰਕਰ ਸਟਰੀਮ ਦੇ ਵਿੱਚ ਜਿੱਥੇ 1282 ਸੱਦੇ ਤੇ 290 ਤੋਂ 469 ਦਾ CRS score ਤੇ OINP express entry draw 2024 ਦੇ ਵਿੱਚ ਖਾਸ ਕਰਕੇ ਕੈਨੇਡੀਅਨ ਖਬਰਨਾਮਾ ਦੇ ਵਿੱਚ ਇਹ ਸੀ ਹੁਣ ਤੱਕ ਦੀ ਵੱਡੀ ਬ੍ਰੇਕਿੰਗ ਨਿਊਜ਼। ਹੋਰ ਖਬਰਾਂ ਵੀ ਇਸੇ ਤਰ੍ਹਾਂ ਤੁਹਾਡੇ ਨਾਲ ਚੱਲਣਗੀਆਂ। ਦੇਸ਼ ਦੁਨੀਆ ਦੀਆਂ ਤਮਾਮ ਖਬਰਾਂ ਦੇਖਣੀਆਂ ਤੇ ਸੁਣਨੀਆਂ ਤਾਂ ਬਣੇ ਰਹੋ aaj news wala ਦੇ ਨਾਲ।